ਤਾਂ ਆਪਾਂ ਨੂੰ ਭਰਾ ਗੋਰਾ ਮਿਲਿਆ ਇਹ guitar.
What I say? This is my new friend from Punjabi. Yay! <laughs> Yeah, subscribe. Subscribe this guy on YouTube, man. Now.
Nice. ਬਾਬੇ, ਵਿਊ ਦੇਖੋ ਕਿੰਨਾ ਘੈਂਟ ਆ। ਪਹਾੜਾਂ ਦੇ ਚੋਟੀਆਂ ਤੇ ਬਰਫ਼ ਜੰਮੀ ਹੋਈ ਹੈ ਜਰਾ, ਉਹਦੇ ਕਾਲੇ ਕਾਲੇ ਪਹਾੜਾਂ ਤੇ ਚਿੱਟੀ ਚਿੱਟੀ ਸਨੋ, ਦਿਲ ਨੂੰ ਟੁੱਬਦੀ ਆ। ਕਿਆ ਬਾਤਾਂ ਨੇ, ਵਾਹ, ਸੋਹਣੀਆਂ ਬਾਬੇ, ਸਾਫ ਸੁਥਰਾ ਜਮਾ। ਵਾਓ, ਬਰਫ਼ ਦਾ ਸਵਾਦ ਹੀ ਇੱਥੇ ਆਉਂਦਾ ਕਿ ਕਰੋ ਚੈੱਕ। ਕੱਲ ਜੀ, ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਹੈ। ਸੋ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸੋ ਜੇ ਆਪਾਂ ਤੋਸ ਵੱਲ ਨੂੰ ਜਾਣਾ ਤਾਂ ਉਹ ਉੱਪਰ ਦੇਖ ਸਕਦੇ ਤੁਸੀਂ, ਜਾਂਦੇ ਨੇ ਤਾਂ ਉੱਪਰਲੀ ਰੋਡ ਆ ਜਿਹੜੀ, ਉਹ ਤੋਸ ਨੂੰ ਜਾਊ। ਵਾਹ, ਕੀ ਬਾਤ ਆ! ਦੇਖੋ, ਕੁਦਰਤੀ ਝਰਨੇ ਵਗਦੇ। ਸੋ ਜਿਹੜਾ ਬਰਸੈਨੀ ਤੋਂ ਤੋਸ ਦਾ ਰਸਤਾ, ਉਹ 3 ਕਿਲੋਮੀਟਰ ਪੈਂਦਾ, ਕਿਉਂਕਿ ਆਪਾਂ ਬਰਸੈਨੀ ਪਹਿਲਾਂ ਵੀ ਆਏ ਜਦੋਂ ਖੀਰ ਗੰਗਾ ਦਾ ਟਰੈਕ ਸਰ ਕੀਤਾ ਸੀ, ਤਾਂ ਵਿਊ ਬਹੁਤ ਸੋਹਣਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼। ਤਾਂ ਬਾਬੇ, ਬੜਾ ਖਤਰਨਾਕ ਆ, ਸਾਰਾ ਆਫ ਰੋਡ ਹੀ ਆ। ਵਾਓ, ਦੇਖੋ। ਲਓ ਜੀ, ਡਿੱਗਦੇ ਪੈਂਦੇ ਆਪਾਂ ਤੋਸ ਦੇ ਵਿੱਚ ਪਹੁੰਚ ਗਏ। ਮਾਹੌਲ ਬਹੁਤ ਸੋਹਣਾ ਹੈਗਾ। ਪਾਰਕਿੰਗ ਇੱਥੇ ਹੈ ਨਹੀਂ ਵੈਸੇ, ਆਪਾਂ ਨੂੰ ਸਾਈਡਾਂ ਤੇ ਬਾਈਕ ਖੜਾਉਣੀ ਪੈਂਦੀ ਹੈ, ਗੱਡੀ ਤਾਂ ਉੱਪਰ ਆਉਂਦੀ ਨਹੀਂ, ਵੈਸੇ ਮੋਟਰਸਾਈਕਲ ਆ ਜਾਂਦਾ। ਸੋ ਬਾਈਕ ਆਪਾਂ ਇੱਥੇ ਲਾਤੀ। ਸੋ welcome to Tosh. Tosh ਦਾ ਨਜ਼ਾਰਾ ਵੀ ਅਲੱਗ ਹੀ ਹੈ। ਤੋਸ ਦਾ ਵਿਊ ਪੂਰਾ ਸੋਹਣਾ ਹੁੰਦਾ, ਤੁਸੀਂ ਦੇਖ ਸਕਦੇ ਹੋ। ਚਾਰ ਚੁਫੇਰੇ ਪਹਾੜਾਂ ਬਰਫ਼ ਨਾਲ ਢਕੇ ਪਏ ਨੇ। ਠੰਡੀ ਠੰਡੀ ਹਵਾ, ਰੁੱਖੀ ਰੁੱਖੀ ਪਹਾੜਾਂ ਦੀ ਹਵਾ ਆਉਂਦੀ ਹੈ। ਵੈਸੇ ਟੂਰਿਸਟ ਇੱਥੇ ਬਹੁਤ ਆਉਂਦੇ ਨੇ। ਮਲਾਨਾ ਦੇ ਵਿੱਚ ਇੰਨੇ ਟੂਰਿਸਟ ਨਹੀਂ ਸੀ, ਇੱਥੇ ਬਹੁਤ ਨੇ। ਮੌਸਮ ਵੀ ਖਰਾਬ ਹੈ। ਪੁਲ ਕ੍ਰਾਸ ਕਰਕੇ ਅੱਗੇ ਜੋ ਵੀ ਇੱਥੇ ਕੈਫੇ ਬਣੇ ਹੋਏ ਨੇ, ਹੋਟਲ ਬਣੇ ਹੋਏ ਨੇ, ਤੁਸੀਂ ਸਟੇ ਕਰ ਸਕਦੇ ਹੋ ਇੱਥੇ। ਕੀ ਬਾਤ ਹੈ, ਦੇਖੋ, ਬਹੁਤ ਸੋਹਣਾ ਵਿਊ ਹੈ। ਵਾਓ, ਵਾਈਫਾਈ ਵੀ ਇੱਥੇ ਸੁਵਿਧਾ ਮਿਲਦੀ ਹੈ। ਤੋਸ ਦੇਖਣਾ, आगे जाकर पता लगेगा। ਵਾਓ, ਕੀ ਬਾਤ ਹੈ! ਦੇਖ ਦੇਖ ਅੱਖਾਂ ਨਹੀਂ ਭਰਦੀਆਂ। ਵਾਹ, ਕੀ ਬਾਤ ਹੈ! ਹੋਟਲ ਬਹੁਤ ਨੇ ਇੱਥੇ, ਜਿੰਨੇ ਤੁਹਾਡੇ ਸਾਹਮਣੇ ਨਜ਼ਰ ਆਉਂਦੇ ਨੇ ਸਾਰੇ ਹੋਟਲ ਹੀ ਨੇ, ਕੈਫੇ ਵਗੈਰਾ। ਇੱਥੇ ਤੁਸੀਂ ਸਟੇ ਕਰਨ ਨੂੰ ਤੁਹਾਨੂੰ ਮਿਲ ਜੂਗਾ। ਰੇਟ ਵੀ ਠੀਕ ਠੀਕ ਹੀ ਦੱਸਦੇ ਨੇ, 4-500 ਰੁਪਏ ਚ ਕਹਿੰਦੇ ਵੀ ਆਪਾਂ ਨੂੰ ਮਿਲ ਜਾਂਦਾ। ਦੋ ਬੈਗ ਆਪਣੇ ਥੱਲੇ ਪਏ ਨੇ ਵੱਡੇ, ਉਹ ਲਿਆਉਣੇ ਪੈਣਗੇ, ਉਹਦੀ ਦਿੱਕਤ ਆਊ, ਪ੍ਰੋਬਲਮ ਆਊਗੀ। ਸੋ ਦੇਖਦੇ ਹਾਂ, ਕਿਉਂਕਿ ਪਹਿਲਾਂ ਲਿਆਉਣੇ ਪੈਣਗੇ, ਫਿਰ ਸਵੇਰੇ ਕੱਸਣੇ ਪੈਣਗੇ। ਇੱਥੇ ਆ ਕੇ ਤੋਸ ਦੀ ਇੱਕ ਟੌਪ Location ਆ ਜਾਂਦੀ ਹੈ। ਵਾਓ, ਜ਼ਿੰਦਗੀ ਦੇ ਵਿੱਚ ਕਦੇ ਸੋਚਿਆ ਨਹੀਂ ਸੀ ਵੀ ਕਦੇ ਆਹ ਲੋਕੇਸ਼ਨਾਂ ਤੇ ਵੀ ਆਵਾਂਗੇ। ਬਰਫ਼ ਦੀਆਂ ਢਕੀਆਂ ਚਟਾਨਾਂ ਦੇ ਵਿਚਾਲੇ ਵਸਿਆ ਹੋਇਆ ਇੱਕ ਛੋਟਾ ਜਿਹਾ ਪਿੰਡ ਤੋਸ। 15-20 ਦਿਨਾਂ ਬਾਅਦ ਇੱਥੇ ਵੀ ਬਰਫ਼ ਪੈਣੀ ਸਟਾਰਟ ਹੋ ਜੂਗੀ। ਸੋ ਹਜੇ ਮੌਸਮ ਨਹੀਂ, ਜੇ ਮੌਸਮ ਖਰਾਬ ਹੋ ਗਿਆ ਤਾਂ ਸਵੇਰੇ ਸ਼ਾਮ ਵੀ ਪੈ ਸਕਦੀ ਆ, ਕੋਈ ਪਤਾ ਨਹੀਂ ਬਰਫ਼ ਦਾ ਕਿਹੜੇ ਵੇਲੇ ਪੈ ਜੇ, ਮੌਸਮ ਦੇ ਸਿਰ ਤੇ ਆ।
ਵਾਓ, ਮੌਸਮ ਹੌਲੀ ਹੌਲੀ ਬਦਲਦਾ ਜਾਂਦਾ ਹੈ, ਬੱਦਲਵਾਈ ਸ਼ੁਰੂ ਹੈ, ਕਿਉਂਕਿ ਜਿਹੜੇ ਉੱਚੇ ਪਹਾੜਾਂ ਦੇ ਉੱਤੇ ਬਰਫ਼ ਪੈਂਦੀ ਹੈ ਤਾਂ ਉੱਥੇ ਮੀਂਹ ਨਹੀਂ ਪੈਂਦਾ, ਬਾਰਿਸ਼ ਨਹੀਂ ਹੁੰਦੀ, ਉੱਥੇ ਪੈਂਦੀ ਤਾਂ ਪੈਂਦੀ ਸਿਰਫ ਸਨੋ। ਉਹ ਸਾਹਮਣੇ ਜਿੱਥੇ ਨੀਚੇ ਇੱਕ ਡੈਮ ਦੀਂਦਾ ਹੋਊ ਤੁਹਾਨੂੰ, ਉਹ ਹੈਗਾ ਬਰਸੈਨੀ ਦਾ। ਬਰਸੈਨੀ ਤੋਂ 3 ਕਿਲੋਮੀਟਰ ਦੀ ਉਚਾਈ ਤੇ ਇੱਥੇ ਇਹ ਪਿੰਡ ਵਸਿਆ ਹੋਇਆ। ਰਸਤੇ ਬਾਹਲੇ ਸਿੱਧੇ ਨੇ, ਬਹੁਤ ਮੁਸ਼ਕਲ ਚੜ੍ਹਾਈ ਚੜ੍ਹੀ ਜਾਂਦੀ ਹੈ। ਹਾਂਜੀ ਦੋਸਤੋ, ਆਪਾਂ ਨੂੰ ਬਹੁਤ ਉੱਪਰ ਆ ਕੇ ਜਮਾ Tosh ਦੇ ਟੌਪ ਤੇ ਆ ਕੇ ਆਪਾਂ ਨੂੰ ਇੱਕ ਰੂਮ ਮਿਲਿਆ। ਵੈਸੇ ਰੂਮ ਇਕੱਲੇ ਕਰਕੇ ਇਹਨਾਂ ਨੇ ਮੈਨੂੰ ਦੇਤਾ 500 ਦਾ, ਵੈਸੇ 800 ਤੋਂ 1000 ਤੋਂ ਘੱਟ ਦਿੰਦੇ ਹੀ ਨਹੀਂ। ਰੂਮ ਬਹੁਤ ਸੋਹਣਾ ਰੂਮ ਦਿਖਾਉਣਾ ਤੁਹਾਨੂੰ, ਸੇਵਾ ਮੋਨੋ ਦੇ ਨਾਂ ਤੇ ਇਹ ਰੂਮ ਆ, ਤੁਸੀਂ ਲੈ ਸਕਦੇ ਹੋ ਕਿਉਂਕਿ 500 ਪਹਾੜਾਂ ਦੇ ਵਿੱਚ ਕੋਈ ਜ਼ਿਆਦਾ ਨਹੀਂ ਹੈਗਾ। ਤੁਸੀਂ ਆਪਣੇ ਕਿਤੇ ਰੂਮ ਲੈ ਕੇ ਦੇਖਿਓ। ਆਹ ਰੂਮ ਆ ਬਾਬੇ ਆਪਣਾ, ਸਫਾਈ ਸਫੂਈ ਪੂਰੀ ਘੈਂਟ ਹੈ। ਵਾਓ, ਕੈਫੇ ਬਣੇ ਹੋਏ ਨੇ। ਆਹ ਆਪਣਾ ਵਾਸ਼ਰੂਮ ਆ ਗਿਆ, ਆਹ ਆਪਣਾ ਬੈੱਡ ਆ ਗਿਆ, ਤਾਂ ਨੈਟ ਦੀ ਫੈਸਿਲਿਟੀ ਹੈਗੀ। ਇੱਥੋਂ ਆਪਾਂ ਇਹ ਰੂਮ ਲੈਤਾ ਜਿੱਥੇ ਆਪਣੇ ਮੋਟਰਸਾਈਕਲ ਖੜੇ ਆ, ਉਹ 2 ਕਿਲੋਮੀਟਰ ਦੀ ਉਚਾਈ ਤੇ ਆ ਇਹ, ਜਮਾ ਸਿੱਧੀ ਚੜ੍ਹਾਈ ਹੈ। ਵਾਓ ਬਾਬੇ, ਜਦੋਂ ਦੇ ਆਪਾਂ ਆਏ ਆ ਨਾ, ਮੌਸਮ ਉਦੋਂ ਦਾ ਹੀ ਮਸਤਾਨਾ ਹੋਇਆ ਪਿਆ। ਜਿਹੜੇ ਵੀ ਪਹਾੜ ਤੁਸੀਂ ਦੇਖਦੇ ਹੋ ਮੂਹਰੇ, ਇਹ ਸਾਰੇ ਬਰਫ਼ ਨਾਲ ਢਕੇ ਹੋਏ ਨੇ ਉੱਪਰੋਂ। ਜਿਹੜੇ ਕਾਲੇ ਕਾਲੇ ਜਿਹੇ ਦੀਂਹਦੇ ਆ, ਇੱਥੇ ਤੱਕ ਤੁਹਾਨੂੰ ਦੀਂਹਦੇ ਆ। ਜਿਹੜੀਆਂ ਇਹਦੀਆਂ ਉੱਪਰਲੀਆਂ ਚਟਾਨਾਂ ਨੇ, ਸਾਰੀਆਂ ਬਰਫ਼ ਨਾਲ ਢਕੀਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਇੱਧਰ ਪੂਰਾ ਬੱਦਲਵਾਈ ਹੋਈ ਪਈ ਹੈ। ਸੋ ਇਹ Tosh ਬਹੁਤ ਚਿਰ ਦੀ ਮਨ 'ਚ ਤਮੰਨਾ ਸੀ ਵੀ ਇੱਕ Kasol, Tosh, Malana, ਖੀਰ ਗੰਗਾ ਆਪਣਾ ਦੇਖਿਆ ਹੋਇਆ ਸੀ, ਵੀ ਹੋਰ ਜਿਹੜੇ ਵੀ ਇਹ ਦੇਖਣ ਵਾਲੇ ਰਹਿੰਦੇ ਨੇ ਹਨਾ, ਵੀ ਆਪਾਂ ਉੱਥੇ ਜਾਈਏ। ਸੋ ਇੱਕ ਗਲਤੀ ਹੋ ਗਈ ਕਿ ਆਪਾਂ 10 ਕੁ ਦਿਨ ਪਹਿਲਾਂ ਆ ਗਏ। ਜੇ ਆਪਾਂ 10 ਦਿਨ ਬਾਅਦ ਆਏ ਹੁੰਦੇ ਇਹੀ ਥਾਂ ਤੇ, ਤਾਂ ਇੱਥੇ ਵੀ ਆਪਾਂ ਨੂੰ ਸਨੋ ਦੇਖਣ ਨੂੰ ਮਿਲ ਜਾਂਦੀ। ਹੋਟਲ ਦੇ ਵਿੱਚ ਇੱਕ ਕੈਫੇ ਬਣਿਆ ਹੋਇਆ ਜਿੱਥੇ ਕਿ ਬਹਿ ਕੇ ਆਪਾਂ ਖਾ ਸਕਦੇ ਹਾਂ, ਕਿਉਂਕਿ ਅੰਦਰ ਇੱਥੇ ਬਹਿ ਕੇ ਖਾਣ ਪੀਣ ਦਾ ਆਨੰਦ ਇਹ ਹੈ ਕਿ ਬਾਹਰੇ ਭਾਵੇਂ ਬਰਫ਼ ਪੈਂਦੀ ਹੋਵੇ, ਪਰ ਅੰਦਰ ਚਿਮਨੀ ਲੱਗੀ ਹੋਈ ਹੈ। ਚਾਹ ਫਿੱਕੀ ਦਿੱਤੀ ਆ, ਫਿੱਕੀ ਦੇ ਨਾਲ ਆਪਾਂ ਨੂੰ ਕੌਲੀ 'ਚ ਖੰਡ ਪਾਤੀ, ਆਪਾਂ ਸਾਰੀ ਪਾ ਲਈ ਕਿਉਂਕਿ ਮਿੱਠਾ ਜ਼ਿਆਦਾ ਪੀਂਦੇ ਆ। ਆਮਲੇਟ ਦੇ ਨਾਲ ਬ੍ਰੈਡ ਨੇ ਤੇ ਦੋ ਚਮਚੇ ਨੇ, ਇਹਦੇ ਵਿੱਚ ਵੀ ਚਮਚਾ ਇੱਕ ਲਿਆਉਣ ਵਾਸਤੇ। ਚੀਜ਼ਾਂ ਘੈਂਟ ਨੇ ਬਾਬੇ। ਇਹ ਤਾਂ ਗਿਆ ਬਾਬੇ, ਠੰਡ ਬਾਹਲੀ ਆ। ਇਹ ਨਾਲ ਦੀ ਨਾਲ ਇੱਕ ਚਾਹ ਦਾ ਗਲਾਸ, ਇੱਕ ਆਮਲੇਟ ਮੰਗਾਈ। ਮੈਂ ਕਿਹਾ ਨਾਲੇ 10 ਮਿੰਟ ਅੰਦਰ ਚਿਮਨੀ 'ਚ ਬਹਿ ਜਾਂਗੇ। ਜਿਵੇਂ ਧੂੰਈ ਦਾ ਸੇਕ ਹੁੰਦਾ ਐ, ਥੋੜ੍ਹਾ ਥੋੜ੍ਹਾ ਸੇਕ ਬਹੁਤ ਸੋਹਣਾ ਆਉਂਦਾ ਇਹਦਾ। ਰਾਤ ਨੂੰ ਟੈਂਪਰੇਚਰ ਮਾਈਨਸ 'ਚ ਵਗ ਜਾਂਦਾ। ਕੱਲ੍ਹ Kasol -1 ਟੈਂਪਰੇਚਰ ਹੋ ਗਿਆ ਸੀ ਰਾਤ ਨੂੰ 12 ਕੁ ਵਜੇ। ਹਾਂ ਵੀ ਦੋਸਤੋ, 5:30 ਹੋ ਗਏ, ਬਸ ਇਦੂੰ ਬਾਅਦ ਹਨੇਰਾ ਹੋ ਜਾਊਗਾ, ਵਿਊ ਦੇਖਣਾ ਬੰਦ ਹੋ ਜੂ। ਤਾਂ ਲਾਸਟ ਤੁਹਾਨੂੰ ਵਿਊ ਦਿਖਾਉਣਾ, ਬਾਹਲਾ ਖਤਰਨਾਕ ਆ। ਆਲੇ ਦੁਆਲੇ ਦੇਖ ਸਕਦੇ ਹੋ ਪਹਾੜੀਆਂ ਤੇ ਬਰਫ਼ ਹੀ ਬਰਫ਼ ਜੰਮੀ ਪਈ ਆ। ਹੋ ਸਕਦਾ ਵੀ ਰਾਤ ਨੂੰ ਚਾਂਸ ਹੋ ਸਕਦੇ ਨੇ ਮੌਸਮ ਖਰਾਬ ਹੋ ਜੇ, ਉਰੇ ਵੀ ਬਰਫ਼ ਪੈ ਸਕਦੀ ਹੈ ਕਿਉਂ। ਸੋ ਰਾਤ ਆਪਾਂ ਸਟੇ ਕਰੀ ਸੀ Tosh ਦੇ ਵਿੱਚ। ਇੱਥੇ ਦੋ ਚੀਜ਼ਾਂ ਨੇ, ਜਾਂ ਤਾਂ ਆਪਾਂ ਇੱਕ ਵਿਊ ਦੇਖ ਸਕਦੇ ਜਾਂ ਇੱਥੇ ਇੱਕ ਵਾਟਰਫਾਲ ਹੈ। ਆ ਦੇਖੋ, ਪਹਾੜਾਂ ਦੇ ਉੱਤੇ ਦੇਖੋ, ਸੋਹਣੀ ਸੋਹਣੀ ਬਰਫ਼ ਜੰਮੀ ਪਈ ਐ, ਜਮਾਂ ਚਿੱਟੀ ਚਾਦਰ ਜੰਮੀ ਪਈ ਆ। ਬਸ ਇਹੀ ਵਿਊ ਦੇਖਣ ਵਾਲਾ ਇੱਥੇ, ਕਿਉਂਕਿ ਇੱਧਰ ਸਾਈਡ ਤੇ ਹੈ ਨਹੀਂ। ਉਹ ਪਿੱਛੇ ਚੋਟੀ ਤੇ ਵੀ ਤੁਸੀਂ ਦੇਖ ਸਕਦੇ ਹੋ। ਬਾਬੇ, ਇੱਥੇ ਚਾਹ ਦਾ ਸਟਾਈਲ ਵੱਖਰਾ ਹੀ ਦੇਖਿਆ। ਇਹਨਾਂ ਦੀ ਇੱਕ ਗਲਾਸ ਦੇ ਵਿੱਚ ਚਾਹ ਹੋਊ, ਕੌਲੀ ਦੇ ਵਿੱਚ ਖੰਡ ਪਾਈ ਹੋਊ, ਗਲਾਸ ਦੇ ਵਿੱਚ ਚਮਚਾ ਹੋਊ। ਜਿੰਨੀ ਤੁਸੀਂ ਪਾਉਣੀ ਫਿੱਕੀ ਪੀਣੀ, ਫਿੱਕੀ ਪੀ ਲਓ, ਜਿੰਨਾ ਮਿੱਠਾ ਪਾ ਕੇ ਪੀਣਾ ਤੁਸੀਂ ਪੀ ਸਕਦੇ ਹੋ।
What's up?
ਤਾਂ ਆਪਾਂ ਨੂੰ ਭਰਾ ਗੋਰਾ ਮਿਲਿਆ ਇਹ। You are from?
Sweden. Good morning.
Sweden, Sweden ਸੇ ਆਇਆ। ਤਾਂ ਗੱਲਾਂ ਬਾਤਾਂ ਕਰਕੇ ਵਧੀਆ ਲੱਗਿਆ। ਸਾਹਮੋ ਸਾਹਮਣੇ ਸਾਡੇ ਰੂਮ ਸੀ, ਰਾਤ ਵੀ ਅਸੀਂ ਮਿਲੇ, ਕਾਫੀ ਵਧੀਆ ਲੱਗਿਆ। ਤਾਂ ਭਰਾ ਗਿਟਾਰ ਨਾਲ ਹੀ ਰੱਖਦਾ, ਉਹਦਾ ਸੰਗੀਤ ਦਾ ਹੈਗਾ ਹਨਾ guitar.
Mm.
You are speak.
What I say? This is my new friend from Punjabi. Yay!
YouTube subscribe.
Yeah, subscribe. Subscribe this guy on YouTube, man. Now.
Nice. Waterfall ਦੇਖਣਾ ਆਪਾਂ, ਤੁਹਾਨੂੰ ਵਾਟਰਫਾਲ ਦਿਖਾਵਾਂਗੇ। ਵੈਸੇ ਰਸਤੇ ਵਿੱਚ ਯਾਰ ਕੋਈ ਹੈ ਹੀ ਨਹੀਂ, ਦੇਖਿਓ। ਸੋ ਵਾਟਰਫਾਲ ਜਾਂਦੇ ਆਪਾਂ। ਦੇਖੋ, ਆਹ ਰਸਤਾ ਵਾਟਰਫਾਲ ਦਾ, ਪੈਦਲ ਹੀ ਜਾਣਾ ਪੈਂਦਾ, ਅੱਧੇ ਘੰਟੇ ਦਾ ਰਸਤਾ ਦੱਸਿਆ। ਸੋ ਰਸਤਾ ਸਾਰਾ ਦੂਜਾ ਹੀ ਹੈ, ਡੰਡੀ ਜਿਹੀ ਆ ਬਸ ਪੱਥਰਾਂ ਦੇ ਵਿੱਚ ਦੀ। ਹੁਣ ਜਾ ਕੇ ਦੇਖਦੇ ਹਾਂ ਆਪਾਂ ਵੀ ਕਿੰਨੀ ਕੁ ਦੂਰ, ਅੱਧੇ ਘੰਟੇ ਦਾ ਰਾਹ ਦੱਸਿਆ ਆਪਾਂ ਨੂੰ। ਬਾਕੀ ਉਹ ਵੀ ਦਿਖਾਉਣਾ ਤੁਹਾਨੂੰ ਜ਼ਰੂਰੀ ਹੈ। ਹਾਂਜੀ ਦੋਸਤੋ, ਆਪਾਂ ਤੁਹਾਨੂੰ ਇਹ ਦੱਸ ਦਈਏ ਕਿ Tosh ਦੇ ਵਿੱਚ ਆਉਣਾ ਵਧੀਆ Location ਹੈ, ਤਾਂ ਤੁਸੀਂ ਆ ਸਕਦੇ ਹੋ। ਇੱਥੇ ਤੁਹਾਨੂੰ ਹੋਟਲਾਂ ਦੀ ਕੋਈ ਕਮੀ ਨਹੀਂ, ਕੈਫਿਆਂ ਦੀ ਕੋਈ ਕਮੀ ਨਹੀਂ, ਖਾਣ ਪੀਣ 'ਚ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ। ਸੋ ਜਿਹੜੀ ਰਿਹਾਇਸ਼ ਆ, ਰਿਹਾਇਸ਼ ਤਾਂ ਥੋੜ੍ਹੀ ਸਸਤੀ ਹੈ, ਖਾਣ ਪੀਣ ਦਾ ਮੈਂ ਸਮਾਨ ਥੋੜ੍ਹਾ ਜਿਹਾ ਜਿਹੜੇ ਹਿਸਾਬ ਨਾਲ ਉਚਾਈ 'ਤੇ ਬੈਠੇ ਹਾਂ ਤਾਂ ਉਸ ਹਿਸਾਬ ਨਾਲ ਸਿਸਟਮ ਹੋ ਜਾਂਦਾ। ਤਾਂ ਦੋ ਚੀਜ਼ਾਂ ਨੇ ਇੱਥੇ, ਇੱਕ ਤਾਂ ਵਿਊ ਬਹੁਤ ਸ਼ਾਨਦਾਰ ਹੈ, ਇੱਕ ਵਾਟਰਫਾਲ, ਉਹ ਹਜੇ ਆਪਾਂ ਦੇਖਣਾ ਵਿਊ ਤੁਹਾਨੂੰ ਆਪਾਂ ਉਹ ਵੀ ਆਪਾਂ Vlog ਦੇ ਵਿੱਚ ਪੂਰਾ ਸੈੱਟ ਕਰਾਂਗੇ। ਅੱਛਾ, ਉੱਪਰ
ये बर्फ जो है ना, जो पीछे जैसे मौसम खराब हो गया था ना, उस दिन आया था ये।
ਅੱਛਾ,
हाँ, ये परे वाला भी आया उसी दिन, देखो ऐसे भी आ गया।
ਲੱਕੜਾਂ ਲੈ ਕੇ ਆਏ ਨੇ ਵੀ ਤਾਂ ਤੋਂ ਘੋੜਿਆਂ ਰਾਹੀਂ। ਆ ਜਾ ਆ ਜਾ ਆ ਜਾ। ਮੈਂ ਤਾਂ ਪਹਿਲਾਂ ਹੀ ਪਰਾਂ ਹੋ ਗਿਆ ਤੈਨੂੰ ਦੇਖ ਕੇ। ਛੋਟੇ ਛੋਟੇ ਨਿੱਕੇ ਨਿੱਕੇ ਝਰਨੇ ਜੋ ਕੁਦਰਤੀ ਚੱਲਦੇ ਨੇ। ਵਾਓ, ਵਾਟਰਫਾਲ ਤੋਸਰਾ ਤੁਸੀਂ ਦੇਖ ਸਕਦੇ ਹੋ, ਜਮਾ ਵਾਟਰਫਾਲ ਦੇ ਆਪਾਂ ਨਜ਼ਦੀਕ ਆ ਗਏ।
ਪੂਰਾ ਇੱਕ ਨੰਬਰ 'ਚ ਮਾਹੌਲ ਆ, ਇੱਕ ਨੰਬਰ 'ਚ। ਚੜ੍ਹ ਕੇ ਆਉਣਾ ਪੈਂਦਾ, ਥਕਾਵਟ ਬਹੁਤ ਹੁੰਦੀ ਹੈ, ਪਰ ਜਦੋਂ ਤੁਸੀਂ ਇੱਥੇ ਝਰਨੇ ਤੇ ਪਹੁੰਚ ਜਾਓਗੇ, ਵਾਟਰਫਾਲ ਤੇ ਪਹੁੰਚ ਜਾਓਗੇ, ਤਾਂ ਤੁਹਾਡਾ ਸਾਰਾ ਥਕੇਵਾਂ ਦੂਰ। ਦੇਖੋ, ਆਹ ਫੱਟਾ ਹੀ ਧਰਿਆ ਹੋਇਆ ਲੰਘਣ ਖਾਤਰ, ਮੈਂ ਇਕੱਲੇ ਫੱਟੇ ਤੋਂ ਹੀ ਲੰਘ ਸਕਦੇ ਹਾਂ ਆਪਾਂ ਵਾਟਰਫਾਲ। ਵਾਓ, ਤੇ ਦੇਖੋ, ਬਹੁਤ ਘੈਂਟ ਵਿਊ ਹੈਗਾ। ਤਾਂ ਵਾਟਰਫਾਲ ਤੇ ਆ ਕੇ ਤੁਸੀਂ ਜਿੱਥੋਂ ਦੀ ਪਾਣੀ ਚੱਲਦਾ ਹੈ, ਉੱਥੇ ਬੈਠ ਕੇ ਤੁਸੀਂ ਖਾ ਪੀ ਸਕਦੇ ਹੋ। ਖਾਣ ਪੀਣ ਦਾ ਸਮਾਨ ਮਹਿੰਗਾ, ਪਰੌਂਠਾ 100 ਰੁਪਏ ਦਾ, 70 ਰੁਪਈਆਂ ਦੀ ਕੌਫੀ, 40 ਰੁਪਈਆਂ ਦੀ ਚਾਹ, ਤਾਂ ਰੇਟ ਥੋੜੇ ਹਾਈ ਨੇ। ਲਓ ਵੀ, ਆਪਣਾ ਪਰੌਂਠਾ ਤੇ ਚਾਹ ਆ ਗਈ। ਵਾਟਰਫਾਲ ਦੇ ਵਿੱਚ ਬਹਿ ਕੇ ਆਪਾਂ ਚਾਹ ਨਾਸ਼ਤਾ ਕਰਦੇ ਹਾਂ, ਆਪਣਾ ਬ੍ਰੇਕਫਾਸਟ ਚੱਲਦਾ। ਹਾਂ ਵੀ ਦੋਸਤੋ, ਆਪਾਂ ਇੱਥੇ ਬ੍ਰੇਕਫਾਸਟ ਕਰ ਲਿਆ, ਤਾਂ ਵਾਟਰਫਾਲ ਤੇ ਆਪਾਂ 1 ਘੰਟਾ ਬਤੀਤ ਕਰ ਲਿਆ। ਆਪਾਂ ਨੂੰ ਥੱਲੇ ਜਾਂਦਿਆਂ ਨੂੰ 2 ਵੱਜ ਜਾਣਗੇ। ਜੇ ਆਪਾਂ ਬਾਈਕ ਲੈ ਕੇ ਨੀਚੇ ਜਾਵਾਂਗੇ ਤਾਂ ਆਪਾਂ ਨੂੰ 3, 3:30 ਦਾ ਟਾਈਮ ਹੋ ਜੂ। ਵੈਸੇ ਖੀਰ ਗੰਗਾ ਦਾ ਟਰੈਕ ਅੱਜ ਆਪਾਂ ਤੋਂ ਸਰ ਨਹੀਂ ਹੋਣਾ, ਕਿਉਂਕਿ ਟਾਈਮ ਬਹੁਤ ਹੋ ਜੂ। ਖੀਰ ਗੰਗਾ ਦਾ ਟਰੈਕ ਘੱਟੋ ਘੱਟ 4 ਘੰਟੇ ਲੱਗਦੇ ਨੇ। ਜੇ ਹੌਲੀ ਹੌਲੀ ਜਾਵਾਂਗੇ, ਤੇਜ਼ ਜਾਵਾਂਗੇ, 1.5 ਘੰਟੇ 'ਚ ਵੀ ਜਾ ਸਕਦੇ ਹਾਂ। ਉਹ ਮੌਕੇ ਤਾਂ ਕਈ ਵਾਰ ਬਰਫ਼ ਜ਼ਿਆਦਾ ਹੋਵੇ, ਆਪਾਂ ਤੋਂ ਨਾ ਤੇਜ਼ ਤੁਰਿਆ ਜਾਵੇ, ਤਾਂ ਆਪਾਂ ਰਿਸਕ ਨਹੀਂ ਲੈਂਦੇ। ਤਾਂ ਆਪਾਂ ਉਰੀ ਦੇਖਦੇ ਹਾਂ, ਅੱਜ Tosh ਦੇ ਵਿੱਚ ਹੀ ਆਪਾਂ ਇੱਕ ਦਿਨ ਦੀ ਸਟੇ ਹੋਰ ਕਰਨ ਬਾਰੇ ਸੋਚਿਆ ਹੈ। ਕੈਮਰੇ ਦੇ ਵਿੱਚ ਤੁਸੀਂ ਉਦਾਂ ਦੇਖ ਹੀ ਨਹੀਂ ਸਕਦੇ ਬਾਬੇ, ਬਾਹਲੀਆਂ ਘੈਂਟ ਚੀਜ਼ਾਂ ਬਣੀਆਂ ਹੋਈਆਂ। ਵਾਓ, ਕਿਆ ਬਾਤ ਆ, ਦੇਖੋ। ਕੱਲ੍ਹ ਵਾਲਾ ਆਪਾਂ ਰੂਮ ਚੇਂਜ ਕਰ ਲਿਆ, ਅੱਜ ਆਪਾਂ ਨਵਾਂ ਰੂਮ ਲੈਤਾ। ਕੱਲ੍ਹ ਆਪਣਾ ਰੂਮ ਥੱਲੇ ਸੀ ਨੀਚੇ, ਕਿਉਂਕਿ ਉਹਨਾਂ ਦੇ ਕੋਈ ਲਾਈਟਿੰਗ ਵਗੈਰਾ ਜਾਂ ਕੋਈ ਮਿਊਜ਼ਿਕ ਵਗੈਰਾ ਨਹੀਂ ਚੱਲਦਾ ਸੀ। ਇੱਥੇ ਪੂਰੀ ਰੌਣਕ ਸੀ ਰਾਤ, ਮੈਂ ਦੇਖ ਰਿਹਾ ਸੀ ਉੱਥੋਂ ਵੀ ਇੱਥੇ ਪੂਰੀ ਰੌਣਕ ਲੱਗੀ ਹੋਈ ਆ, ਤਾਂ ਕਰਕੇ ਸੋ ਅੱਜ ਆਪਾਂ ਵੀ ਅੱਜ ਦੂਜੇ ਦਿਨ ਦੀ ਸਟੇ ਵੀ ਇੱਥੇ ਕਰ ਲਈ। ਅੱਜ ਆਪਾਂ ਖੀਰ ਗੰਗਾ ਜਾਣਾ ਸੀ, ਸੋ ਵਾਟਰਫਾਲ ਤੇ ਜਾਣ ਕਰਕੇ ਅੱਜ ਆਪਾਂ ਲੇਟ ਹੋ ਗਏ। ਸੋ ਇੱਕ ਦਿਨ ਦੀ ਸਟੇ ਆਪਾਂ ਹੋਰ ਇੱਥੇ Tosh 'ਚ ਹੀ ਕਰ ਲਈ, ਤਾਂ ਸਵੇਰ ਸਵੇਰ ਲੰਘਾਂਗੇ ਆਪਾਂ ਖੀਰ ਗੰਗਾ ਟਰੈਕ ਤੇ। ਸੋ ਅੱਜ ਦਾ Vlog ਆਪਣਾ ਇੱਥੇ ਤੱਕ ਸੀ। ਸੋ ਵੀਡੀਓ ਵਧੀਆ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਜੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। So okay guys, bye bye, take.